ਵੇ ਕਿੱਥੇ ਮਰ ਗਿਆ, ਤੇਰਾ ਬੇੜਾ ਤਰ ਜੇ। ਇਹ ਕਾਹਦਾ ਰੌਲਾ ਪਾਇਆ ਇਹਨੇ? ਅਰੇ ਮਾਰੇ ਬਿਮਾਰੀ ਪੈਣਿਆ, ਉਹ ਤੇ ਤੇ ਈਦ ਗੁਜ਼ਰੀ ਐ, ਮੈਂ ਤੇ ਉਹਨਾਂ ਨੂੰ ਈਦ ਮਿਲਣ ਡਈ ਆ। ਮਰੇ, ਤੇਰੀ ਈਦ ਤੇ ਪੰਜੀ ਦਸੰਬਰ ਨੂੰ ਸ਼ੁਰੂ ਹੋਣੀ ਏ। ਵੇ ਕਾਲੇ ਮੂੰਹ ਵਾਲਿਆ, ਕਾਲੇ ਕੰਨਾਂ ਵਾਲਿਆ, ਭੈੜੀ ਸ਼ਕਲ ਵਾਲਿਆ, ਤੇਰਾ ਬੇੜਾ ਗਰਕ, ਤੇਰਾ ਖਾਨਾ ਖਰਾਬ, ਤੈਨੂੰ ਆਵੇ ਕਿਸੇ ਦੀ ਆਈ, ਮਰ ਜਾਣਿਆ ਕਿਤੇ ਬਗੈਰਤਾ ਕੁੱਤਿਆ। ਲੱਖ ਲਾਨਤ ਹੈ ਤੇਰੇ ਤੇ। ਕਾਹਦਾ ਭਾਈ ਏ, ਬੁੱਢੀ ਕੋਲੋਂ ਕੰਨ ਨਾਲ ਲੱਗ ਗਿਆ ਹੈ।
ਬੁੱਢੀ ਵੀ ਕੋਈ ਆਮ ਨਹੀਂ ਨਾ।
ਕੀ?
ਆਰਡਰ ਤੇ ਬੱਚੇ ਜੰਮਦੀ ਆ।
ਹਾਂ। ਪਾਗਲ ਹੋਇਆ ਬਿਮਾਰੀ ਪੈਣਿਆ, ਪਹਿਲੇ ਬੱਚੇ ਦਾ ਰੌਲਾ ਹੁੰਦਾ, ਬਾਅਦ ਚ ਤੇ ਬੱਚੇ ਇੰਜ ਆਉਂਦੇ ਨਹੀਂ ਜਿਵੇਂ ਯੂਨਿਟ ਡਿੱਗਦੇ ਨੇ।
ਤੇਰੇ ਤੇਰੇ ਯੂਨਿਟ ਡਿੱਗ ਹੀ ਨਹੀਂ ਸਕਦੇ।
ਉਹ ਕਿਉਂ?
ਤੇਰੀ ਸਿਮ ਹੀ ਪਠਾਣਾਂ ਨੇ ਬੰਦ ਕਰ ਦਿੱਤੀ ਆ।
ਤੈਨੂੰ ਤੈਨੂੰ ਮੇਰੀਆਂ ਵੈਰਾਈਟੀਆਂ ਦਾ ਨਹੀਂ ਪਤਾ ਮਰਨਿਆ।
ਹਾਂ।
ਮੈਨੂੰ ਤੇ ਉਂਝ ਹੀ ਮੋਟੀ ਪਿੰਨ ਵਾਲਾ ਚਾਰਜਰ ਲੱਗਦਾ ਈ।
ਬਹੁਤੇ ਮਜ਼ੇ ਨਾਲ ਲੈ ਤੇ ਮੇਰੇ ਪਿਓ ਦਾ ਚਾਰਜਰ ਵਾਪਸ ਕਰ।
ਲੈ ਬਿਮਾਰੀ ਪੈਣਾ, ਤੇਰੇ ਪਿਓ ਦਾ ਚਾਰਜਰ ਕੰਮ ਕਰਦਾ ਹੁੰਦਾ, ਤੇਰੀ ਮਾਂ ਬਾਹਰੋਂ ਬੈਟਰੀ ਫੁੱਲ ਕਰਾਉਂਦੀ। ਮਰ
ਨਹੀਂ, ਮੈਂ ਤੈਨੂੰ ਜਾਣਨਾ ਨਹੀਂ, ਬਾਬੇ ਤਬਾਹ ਕਰਨ ਵਾਲੀਆਂ ਮਸ਼ੀਨਾਂ ਆ, ਉਹ ਵੇਖ।
ਲੈ ਬਾਬੇ ਵਿਚਾਰਿਆਂ ਦਾ, ਉਹਨਾਂ ਦੇ ਤਾਂ ਪਹਿਲਾਂ ਹੀ ਸੱਤੂ ਵਿਕੇ ਹੁੰਦੇ ਨੇ। ਬਾਬਿਆਂ ਨੂੰ ਕੀ ਕਹਿਣਾ, ਇਹ ਮੁੰਡੇ ਖੁੰਡੇ ਮਾਸ਼ਾਅੱਲਾ ਸ਼ਹਜ਼ਾਦੇ ਜਿਉਂਦੇ ਰਹਿਣ।
ਹਾਂ।
ਪੋਪਟ ਪੱਪੂ ਬੱਚੇ।
ਹਾਂ।
ਪਰ ਨਿੱਕੇ ਨਿੱਕੇ ਭੂੰਡ।
ਅੱਛਾ।
ਇਹ ਬਾਬਿਆਂ ਦੀ ਕੀ ਕਮਾਲਾਤ ਨੇ, ਤੈਨੂੰ ਕੀ ਪਤਾ ਹੋਵੇ, ਦੇਸੀ ਘਿਓ ਦੀਆਂ ਪੈਦਾਵਾਰਾਂ।
ਹਾਂ।
ਤੇਰੇ ਵਰਗੇ ਨੂੰ ਅੱਜ ਵੀ ਅਗਲਾ ਨੁਕਰੇ ਲਾ ਦੇਵੇ, ਹਿੱਲਣ ਨਾ ਦੇਵੇ।
ਓਏ ਇਸ ਉਮਰੇ ਇਸ ਉਮਰੇ ਮੈਨੂੰ ਕੋ ਨੁਕਰੇ ਲਾਵੇ, ਆ ਪੁਰਾਣੀ ਫੌਕਸੀ ਨਾ ਚਲਾਵੇ।
ਵੇ ਚੱਲ ਵੇ ਚੱਲ, ਬਕਵਾਸ।
ਇਹ ਚੱਲ, ਇਹੋ ਜਿਹੀਆਂ ਬੁੜੀਆਂ ਦਫ਼ਤਰਾਂ 'ਚ ਕੰਮ ਕਰਦੀਆਂ ਸਾਰਾ ਦਿਨ, "Yes sir, yes sir, yes sir", ਰਾਤ ਨੂੰ "ਬਸ ਸਰ"।
ਮਰ ਜਾਣੇ, ਅਫਸਰਾਂ ਕੋਲੋਂ ਮੈਂ ਨਹੀਂ ਡਰਦੀ।
ਤੂੰ ਕਿਸੇ ਕੋਲੋਂ ਵੀ ਨਹੀਂ ਡਰਦੀ?
ਬਿਲਕੁਲ ਨਹੀਂ ਡਰਦੀ। ਇਹਨਾਂ ਅਫਸਰਾਂ ਕੋਲੋਂ ਡਰਨਾ ਹੀ ਨਹੀਂ ਚਾਹੀਦਾ।
ਕਿਉਂ?
ਇਹ ਜਿੰਨੇ ਗੰਜੇ ਗੰਜੇ ਨੇ ਨਾ, ਸਾਰੇ ਬੁੜੀਆਂ ਦੇ ਥੱਲੇ ਲੱਗ ਕੇ ਵਾਲ ਉਡਾ ਕੇ ਬੈਠੇ।